ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਨਵੀਂ ਖਬਰ ਲੈ ਕੇ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ। ਅੱਜ ਦੀ ਨਵੀਂ ਖਬਰ ਇਹ ਆ ਕਿ ਰਾਤ ਹੀ ਬਾਈ ਜੀ USA ਨੇ ਇਰਾਨ ਦੇ ਉੱਤੇ ਹਮਲਾ ਕਰ ਦਿੱਤਾ। ਤਿੰਨ ਟਿਕਾਣਿਆਂ ਤੇ ਤਾਬੜਤੋੜ ਹਮਲਾ ਕੀਤਾ, ਜਿਹਤੇ ਕਹਿ ਰਹੇ ਨੇ ਕਿ 6 ਬੰਬਰ ਗਿਰਾਏ ਗਏ ਨੇ, ਜੋ ਬਹੁਤ ਹੀ ਭਾਰੀ ਸੀਗੇ। ਤੇ ਉਹਨਾਂ ਦੇ ਤਕਰੀਬਨ ਕਹਿ ਰਹੇ ਨੇ ਤਿੰਨ ਜੋ B-2 ਵਿਮਾਨ ਸੀਗੇ, ਜੋ ਹਵਾ ਦੀ ਤੇਜ਼ ਰਫ਼ਤਾਰ ਤੋਂ, ਕਹਿੰਦੇ ਨੇ ਹਵਾ ਦੀ ਬਾਜ਼ ਨਾਲੋਂ ਵੀ ਤੇਜ਼ ਰਫ਼ਤਾਰ ਤੋਂ ਗਤੀ ਫੜਦੇ ਨੇ ਇਹ। ਤਕਰੀਬਨ ਉਹ ਕਹਿੰਦੇ ਹਵਾ ਦੇ ਵਿੱਚ 38 ਘੰਟੇ ਉੱਡਦੇ ਰਹੇ, ਜਿਹਦੇ ਵਿੱਚ ਤਿੰਨ ਵਾਰੀ ਫਿਊਲ ਭਰਿਆ ਗਿਆ। ਤੇ ਇਰਾਨ ਦਾ ਵੀ ਇਹੀ ਮੰਨਣਾ ਕਿ ਸਾਡੇ ਤਿੰਨ ਜਗ੍ਹਾ ਦੇ ਉੱਤੇ ਹਮਲਾ ਹੋਇਆ, ਜਿਹੜੀਆਂ ਸਾਡੀਆਂ ਪਰਮਾਣੂ ਊਰਜਾ ਦੇ ਉੱਤੇ ਕੰਮ ਚੱਲ ਰਿਹਾ ਸੀਗਾ। ਤੇ ਹੁਣ ਉਹ ਕਹਿੰਦੇ ਅਸੀਂ ਜਿਹੜਾ ਵੀ ਪਰਮਾਣੂ ਉੱਥੇ ਸਮਾਨ ਸੀਗਾ, ਸਾਡੀ ਊਰਜਾ ਕਹਿ ਲਓ, ਕਹਿ ਲਓ ਵੀ ਆਪਣਾ ਸਮਾਨ ਸੀ, ਜੋ ਵੀ ਕਹਿ ਲਓ ਰਿਸਰਚ ਚੱਲ ਰਹੀ ਸੀ, ਉਹ ਸਮਾਨ ਅਸੀਂ ਪਹਿਲਾਂ ਹੀ ਕੱਢ ਲਿਆ ਸੀਗਾ। ਉੱਥੇ ਕੁਛ ਨਹੀਂ ਸੀਗਾ, ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਹਾਂ, ਤੇ ਜਾਨੀ ਮਾਨੀ ਕਹਿੰਦੇ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਜਿਹੜੀਆਂ ਉਹ ਜਗ੍ਹਾ ਸੀ ਉਹਦੇ ਉੱਤੇ ਜ਼ਰੂਰ ਹਮਲਾ ਹੋਇਆ। ਤੇ ਹੁਣ US ਦੇ ਵਿੱਚੋਂ ਉਹ ਜਿਹੜਾ ਪਲੇਨ ਸੀ ਬਈ B-2, ਉਹਨੂੰ ਇੱਕ ਹੀਰੋ ਦੀ ਤਰ੍ਹਾਂ ਦਿਖਾਇਆ ਜਾ ਰਿਹਾ। ਕਹਿੰਦੇ ਬੜੀ ਸਪੀਡ ਵਾਲਾ, 38 ਘੰਟੇ ਹਵਾ 'ਚ ਉੱਡਦਾ ਰਿਹਾ, ਜੋ ਕਿ ਉਹਨਾਂ ਦੀ ਸੈਟਲਾਈਟ ਦੇ ਰਡਾਰ ਤੇ ਵੀ ਨਹੀਂ ਆਇਆ ਇਰਾਨ ਦੀ, ਤੇ ਉਹਨੇ ਹਮਲਾ ਕਰ ਦਿੱਤਾ। ਤੇ ਇਸ ਤੋਂ ਬਾਅਦ ਬਈ ਰੂਸ ਦੇ ਵੀ ਮੰਤਰੀਆਂ ਦੇ ਕੁਝ ਬਿਆਨ ਆਏ, ਅਸੀਂ ਕਹਿੰਦੇ ਇਹਨਾਂ ਨੂੰ, ਇਰਾਨ ਨੂੰ ਸਪੋਰਟ ਕਰਾਂਗੇ, ਪਰ ਇਹ ਹੋਣਾ ਨਹੀਂ ਚਾਹੀਦਾ ਸੀਗਾ, ਗਲਤ ਹੋਇਆ। ਤੇ ਲੜਾਈ ਕਿੱਥੇ ਰੁਕਣੀ ਸੀਗੀ, ਹੁਣ US ਨੇ ਐਂਟਰੀ ਕਰ ਲਈ, ਲੜਾਈ ਦਾ ਹੋਰ ਤੇਜ਼ ਹੋ ਜਾਣਾ ਇਹ ਤੈਅ ਹੈਗਾ ਕਿ ਲੜਾਈ ਦਿਨਾਂ ਦੇ ਵਿੱਚ ਹੋਰ ਬਹੁਤ ਤੇਜ਼ ਹੋ ਜਾਊਗੀ। ਤੇ ਜਿੱਥੇ ਇਰਾਨ ਦਾ ਮੰਤਰੀ, ਅੱਜ ਹੀ ਇੱਕ ਮੰਤਰੀ ਆ ਜੋ ਇਸ ਟਾਈਮ ਜਾ ਰਿਹਾ ਹੈਗਾ ਰੂਸ 'ਚ, ਉਹ ਕਹਿੰਦਾ ਵੀ ਪੁਤਿਨ ਦੇ ਨਾਲ ਮੇਰੀ ਖਾਸ ਮੀਟਿੰਗ ਆ, ਜਿਹਦੇ ਵਿੱਚ ਖਾਸ ਗੱਲਬਾਤ ਕਰੂੰ। ਹੁਣ ਕਾਹਦੇ ਉੱਤੇ ਗੱਲਬਾਤ ਹੋਊ, ਇਹ ਆਪਾਂ ਕਹਿ ਨਹੀਂ ਸਕਦੇ। ਹੁਣ ਰੂਸ ਦਾ ਤਾਂ ਫੁੱਲ ਸਹਿਯੋਗ ਆ ਉਹਦੇ ਨਾਲ, ਹੋ ਸਕਦਾ ਸੂਤਰਾਂ ਤੋਂ ਮਿਲ ਰਿਹਾ ਕਿ ਚਾਈਨਾ ਵੀ ਉਹਦੇ ਨਾਲ ਆਪਦਾ ਫੁੱਲ ਸਹਿਯੋਗ ਕਰ ਸਕਦੀ ਆ, ਕਿਉਂਕਿ ਉਹ ਏਸ਼ੀਆ ਕੰਟਰੀਆਂ 'ਚ ਆ ਜਾਂਦਾ ਬਈ। ਉਹਨਾਂ ਨੂੰ ਪਤਾ ਜੇ ਅੱਜ ਕਿਤੇ ਇਰਾਨ ਦੇ ਉੱਤੇ ਦੂਜੇ ਦੇਸ਼ ਹੈਵੀ ਹੋ ਗਏ ਤਾਂ ਕੱਲ੍ਹ ਨੂੰ ਸਾਡੀ ਵੀ ਵਾਰੀ ਆ, ਅੱਜ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹਨ ਦਾ ਹੱਕ ਆ। ਤੇ ਹੁਣ ਸਟੈਂਡ ਦੇਖੋ, ਹਮਲਾ ਕਰਨ ਤੋਂ ਬਾਅਦ ਹੀ USA ਦੇ ਪ੍ਰਧਾਨ ਮੰਤਰੀ ਟਰੰਪ ਜੀ ਨੇ ਉਸੇ ਟਾਈਮ ਉਹਨਾਂ ਨੇ ਕੈਮਰੇ ਦੇ ਸਾਹਮਣੇ ਆ ਕੇ ਨਿਊਜ਼ ਨੂੰ ਦੱਸ ਦਿੱਤਾ ਕਿ ਭਾਈ ਅਸੀਂ ਤਿੰਨ ਜਗ੍ਹਾ ਤੇ ਹਮਲਾ ਕਰਤਾ। ਤੇ ਜਿਹੜੇ ਇਰਾਨ ਮਿਸਾਈਲਾਂ ਬਣਾ ਰਿਹਾ, ਉਹ ਕਹਿੰਦਾ ਚੱਪਲ ਛਾਪ ਮਿਸਾਈਲਾਂ ਨੇ, ਉਹਦੀ ਕੋਈ ਖਾਸ ਗੱਲ ਨਹੀਂ, ਲੰਡੂ ਜਿਹੀਆਂ ਮਿਸਾਈਲਾਂ ਨੇ, ਉਹ ਸਾਡੇ ਲਈ ਕੋਈ ਖਾਸ ਮਾਇਨੇ ਨਹੀਂ ਰੱਖਦੀਆਂ। ਤੇ ਹੁਣ ਦਿਨੋਂ ਦਿਨ ਲੜਾਈ ਵੱਧਦੀ ਜਾ ਰਹੀ ਆ, ਪਰ ਇਰਾਨ ਦਾ ਵੀ ਇੱਧਰ ਇਹ ਕਹਿਣਾ ਗਾ ਕਿ ਭਾਈ ਇਰਾਨ ਕਹਿੰਦਾ ਅਸੀਂ ਪਿੱਛੇ ਨਹੀਂ ਹਟਦੇ, ਹੁਣ ਜਿਹੜੀ ਇੱਕ ਸਾਈਡ ਤੇ ਕੰਮ ਚੱਲ ਰਿਹਾ ਸੀ ਉਹ ਜਾਰੀ ਰਹੂਗਾ, ਅਸੀਂ ਨਹੀਂ ਪਿੱਛੇ ਹਟਣਾ, ਅਸੀਂ ਵੀ ਮਾਂ ਦਾ ਦੁੱਧ ਪੀਤਾ ਗਾ। ਤੇ ਹੁਣ ਦੇਖਦੇ ਹਾਂ ਅੱਗੇ ਹੋਣਾ ਕੀ ਆ।
ਤੇ ਇਹਦਾ ਹੋ ਸਕਦਾ ਬਾਈ ਜੀ ਨਤੀਜਾ ਬੁਰਾ ਨਿਕਲੇ। ਕੁਛ ਇਹ ਕਹਿ ਰਹੇ ਨੇਗੇ ਕਿ ਸੂਤਰਾਂ ਦੇ ਸਾਨੂੰ ਕੁਛ ਪਤਾ ਚੱਲਿਆ, ਪੁਸ਼ਟੀ ਤਾਂ ਨਹੀਂ ਕਰ ਸਕਦੇ। ਕੁਛ ਮੰਤਰੀਆਂ ਦੇ ਬਿਆਨ ਆਏ ਨੇਗੇ ਨਿਊਜ਼ ਦੇ ਉੱਤੇ, ਉਹ ਕਹਿ ਰਹੇ ਨੇਗੇ ਰੂਸ ਦੇ ਮੰਤਰੀ ਕਿ ਅਸੀਂ ਭਾਈ ਇਰਾਨ ਨੂੰ ਪਰਮਾਣੂ ਸੁਵਿਧਾ ਦੇਵਾਂਗੇ, ਪਰਮਾਣੂ ਹਥਿਆਰ ਦੇਵਾਂਗੇ। ਜੇ ਪਰਮਾਣੂ ਹਥਿਆਰ ਆ ਜਾਂਦੇ ਆ ਤਾਂ ਇਹ ਮੰਨ ਲਓ ਬਾਈ ਜੀ ਤੀਜਾ ਯੁੱਧ ਹੋ ਸਕਦਾ, ਜਿਹੜਾ ਵਿਸ਼ਵ ਦਾ ਵਰਲਡ ਵਾਰ ਆ, ਕਹਿ ਦੋ ਤੀਜਾ ਸਭ ਤੋਂ ਵੱਡਾ ਯੁੱਧ ਆ। ਤੇ ਜੇ ਕਿਤੇ ਇਹਦੇ ਵਿੱਚ ਚੀਨ ਆ ਜਾਂਦਾ, ਫਿਰ ਤਾਂ ਗੱਲ ਹੋਰ ਵੀ ਵੱਧ ਜਾਂਦੀ ਆ। ਹੁਣ ਦੇਖਣਾ ਇਹ ਆ ਵੀ ਅੱਗੇ ਯੁੱਧ ਕਿੱਥੇ ਤੱਕ ਜਾਂਦਾ, ਰੁਕਦਾ ਜਾਂ ਨਹੀਂ ਰੁਕਦਾ, ਪਰ ਰੁਕਣ ਦੇ ਕੋਈ ਆਸਾਰ ਨਹੀਂ ਆਉਂਦੇ। ਬਾਈ ਜੀ, ਸਾਡੇ ਨਾਲ ਜੁੜਨ ਲਈ ਧੰਨਵਾਦ। ਅੱਗੇ ਵੀਡੀਓ ਦੇਖਦੇ ਰਹੋ, ਅਗਲਾ ਅਪਡੇਟ ਲੈ ਕੇ ਜਲਦੀ ਤੁਹਾਡੇ ਨਾਲ ਜੁੜਾਂਗੇ। ਧੰਨਵਾਦ ਬਾਈ।